ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਤੇ ਅੱਜ ਦੀ ਪਹਿਲੀ ਪ੍ਰੋਫਾਈਲ। ਨਾਮ ਸਿੰਘ, ਲੜਕਾ ਕੈਨੇਡਾ, ਜਨਮ ਤਰੀਕ 2001, ਹਾਈਟ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਏਰੀਆ ਨਿਹਾਲ ਸਿੰਘ ਵਾਲਾ, ਮੋਗਾ। ਪੜ੍ਹਾਈ plus 2, non medical, course computer program, Canada work permit, ਜ਼ਮੀਨ 10 ਏਕੜ। ਪਰਿਵਾਰ ਮੈਂਬਰ: ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ, ਇੱਕ ਭਰਾ ਕੈਨੇਡਾ ਪੀਆਰ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਕੈਨੇਡਾ ਪੀਆਰ ਹੋਵੇ। ਇਹਨਾਂ ਦਾ ਮੋਬਾਈਲ ਨੰਬਰ 98723 34516, 88470 77765। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਸਿੰਘ, ਲੜਕਾ ਕੈਨੇਡਾ ਪੀਆਰ, ਜਨਮ ਤਰੀਕ 1996, ਹਾਈਟ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਏਰੀਆ ਰਾਏਕੋਟ, ਲੁਧਿਆਣਾ। ਪੜ੍ਹਾਈ ਬੀਟੈਕ, ਕੰਮ ਸਟੋਰ ਸੁਪਰਵਾਈਜ਼ਰ, ਜ਼ਮੀਨ 4 ਕਿੱਲੇ। ਪਰਿਵਾਰ ਮੈਂਬਰ ਪਿਤਾ ਮਾਤਾ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 7814614001। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 1987, ਹਾਈਟ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਪੜ੍ਹਾਈ 10ਵੀਂ ਪਾਸ, ਏਰੀਆ ਮੋਗਾ, ਜ਼ਮੀਨ 8 ਕਿੱਲੇ, 50 ਕਿੱਲਿਆਂ ਦੀ ਖੇਤੀ ਕਰਦੇ ਨੇ, ਦੋ ਟਰੈਕਟਰ, ਇੱਕ ਛੋਟਾ ਇੱਕ ਵੱਡਾ। ਪਰਿਵਾਰ ਮੈਂਬਰ ਪਿਤਾ, ਇੱਕ ਭਰਾ ਆਸਟ੍ਰੇਲੀਆ ਸਿਟੀਜ਼ਨ। ਮੰਗ ਵਧੀਆ ਪਰਿਵਾਰ ਤੋਂ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 9872473080। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 6/12/1991, ਹਾਈਟ 5 ਫੁੱਟ 11 ਇੰਚ, ਪੜ੍ਹਾਈ ਬੀਕਾਮ, ਕੰਮ ਆਨਲਾਈਨ ਤੇ ਜੌਬ ਕਰਦਾ, ਜ਼ਮੀਨ 10 ਕਿੱਲੇ, ਦੁਕਾਨ ਤੇ ਸ਼ਹਿਰ ਵਿੱਚ ਪ੍ਰਾਪਰਟੀ। ਪਰਿਵਾਰ ਮੈਂਬਰ ਪਿਤਾ ਮਾਤਾ। ਮੰਗ ਵਧੀਆ ਪਰਿਵਾਰ ਤੋਂ ਲੜਕੀ ਦੀ ਲੋੜ ਹੈ। ਸਿੰਪਲ ਮੈਰਿਜ ਇਹਨਾਂ ਨੇ ਕਰਨੀ ਹੈ। ਇਹਨਾਂ ਦਾ ਮੋਬਾਈਲ ਨੰਬਰ 8437834062। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 1992, ਕਾਸਟ ਜੱਟ ਸਿੱਖ, ਏਰੀਆ ਲੁਧਿਆਣਾ ਰਾਏਕੋਟ। ਮੰਗ ਵਧੀਆ ਪਰਿਵਾਰ ਤੋਂ ਲੜਕੀ ਦੀ ਲੋੜ ਹੈ। ਲੜਕੀ ਗਰੀਬ ਘਰ ਦੀ ਹੋਵੇ, ਇਹਨਾਂ ਦੀ ਕੋਈ ਮੰਗ ਨਹੀਂ। ਇਹਨਾਂ ਦਾ ਮੋਬਾਈਲ ਨੰਬਰ 99145 22568। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ।
ਨਾਮ ਸਿੰਘ, ਜਨਮ ਤਰੀਕ 1998, ਕਾਸਟ ਜੱਟ ਸਿੱਖ, ਏਰੀਆ ਬਠਿੰਡਾ, ਕੰਮ ਪ੍ਰਾਈਵੇਟ ਜੌਬ ਹਸਪਤਾਲ, ਪੜ੍ਹਾਈ ਪਲੱਸ 2, ਕੋਰਸ ITI, ਜ਼ਮੀਨ 4 ਕਿੱਲੇ। ਪਰਿਵਾਰ ਮੈਂਬਰ: ਪਿਤਾ ਟੀਚਰ, ਮਾਤਾ ਹਾਊਸ ਵਾਈਫ, ਇੱਕ ਭਰਾ ਪ੍ਰਾਈਵੇਟ ਜੌਬ, ਇੱਕ ਭੈਣ ਮੈਰਿਡ। ਮੰਗ: ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਕੈਨੇਡਾ ਜਾਂ ਆਸਟ੍ਰੇਲੀਆ ਪੀਆਰ ਹੋਵੇ। ਇਹਨਾਂ ਦਾ ਵਟਸਐਪ ਨੰਬਰ 77101 93790। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 1993, ਹਾਈਟ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਏਰੀਆ ਗੁਰਦਾਸਪੁਰ, ਪੜ੍ਹਾਈ ਡਿਪਲੋਮਾ ਤੇ ਬੀਟੈਕ, ਕੰਮ ਖੇਤੀਬਾੜੀ, ਜ਼ਮੀਨ 8 ਕਿੱਲੇ ਸ਼ਹਿਰ ਵਿੱਚ ਮੇਨ ਰੋਡ ਤੇ, 3 ਕਿੱਲੇ ਪੇਂਡੂ, ਇੱਕ ਹਾਲ ਕਿਰਾਏ ਤੇ 52,000 ਪ੍ਰਤੀ ਮਹੀਨਾ, ਇੱਕ ਕੋਠੀ ਤੇ ਇੱਕ ਘਰ। ਲੜਕਾ ਵੈਸ਼ਨੂ ਤੇ ਗੁਰਸਿੱਖ, ਨਸ਼ਾ ਰਹਿਤ ਹੈ। ਲੜਕੇ ਨੇ ਅੰਮ੍ਰਿਤ ਛਕਣਾ ਹੈ। ਲੜਕੇ ਦੀ ਆਵਾਜ਼ ਵਿੱਚ ਥੋੜੀ ਜਿਹੀ ਪ੍ਰੋਬਲਮ ਹੈ। ਪਰਿਵਾਰ ਮੈਂਬਰ: ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਘਰੇਲੂ, ਅੰਮ੍ਰਿਤਧਾਰੀ, ਇੱਕ ਭਰਾ ਨੇ ਇੰਗਲੈਂਡ ਜਾਣਾ, ਇੱਕ ਭੈਣ ਆਸਟ੍ਰੇਲੀਆ ਨਰਸ, ਦੋ ਭੈਣਾਂ ਕੈਨੇਡਾ ਪੀਆਰ। ਵਧੀਆ ਪਰਿਵਾਰ ਤੋਂ ਲੜਕੀ ਗ੍ਰੈਜੂਏਟ ਜਾਂ ਨਰਸਿੰਗ ਜਾਂ 6.5 ਬੈਂਡ ਹੋਣ ਆਸਟ੍ਰੇਲੀਆ ਜਾਣ ਵਾਸਤੇ, ਜਾਂ ਘਰੇਲੂ ਸਿਲਾਈ ਪਾਰਲਰ ਦਾ ਕੰਮ ਸਿੱਖੀ ਹੋਵੇ। ਘਰੇਲੂ ਲੜਕੀ ਦੀ ਹਾਈਟ 5 ਫੁੱਟ 5 ਇੰਚ ਤੋਂ ਜ਼ਿਆਦਾ ਹੋਵੇ। ਇਹਨਾਂ ਦੀ ਕੋਈ ਮੰਗ ਨਹੀਂ, ਵਿਆਹ ਸਿੰਪਲ ਕਰਨਾ। ਇਹਨਾਂ ਨੂੰ ਜਾਤੀ ਬੰਧਨ ਨਹੀਂ। ਇਹਨਾਂ ਦਾ ਮੋਬਾਈਲ ਨੰਬਰ 86995 54472। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਮੈਰਿਜ ਬਿਊਰੋ ਵਾਲੇ ਤੇ ਵਿਚੋਲੇ ਇਹਨਾਂ ਨੂੰ ਸੰਪਰਕ ਨਾ ਕਰਨ।
ਲੜਕਾ ਕੈਨੇਡਾ ਪੀਆਰ, ਜਨਮ ਤਰੀਕ 1998, ਹਾਈਟ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਪੜ੍ਹਾਈ ਕੰਪਿਊਟਰ ਇੰਜੀਨੀਅਰ, ਜ਼ਮੀਨ 10 ਏਕੜ, ਏਰੀਆ ਮੋਗਾ, ਨਿਹਾਲ ਸਿੰਘ ਵਾਲਾ। ਪਰਿਵਾਰ ਮੈਂਬਰ: ਕੰਮ ਪਿਤਾ ਖੇਤੀਬਾੜੀ, ਮਾਤਾ ਹਾਊਸ ਵਾਈਫ, ਇੱਕ ਭਰਾ ਕੈਨੇਡਾ ਵਰਕ ਪਰਮਿਟ। ਮੰਗ: ਖਾਨਦਾਨੀ ਪਰਿਵਾਰ ਤੋਂ ਲੜਕੀ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਜਾਂ ਇੰਡੀਆ ਤੋਂ ਬੀਐਸਸੀ ਨਰਸਿੰਗ ਕੀਤੀ ਹੋਵੇ। ਇਹਨਾਂ ਦਾ ਮੋਬਾਈਲ ਨੰਬਰ 9872334516, ਦੂਜਾ ਮੋਬਾਈਲ ਨੰਬਰ 88470 77765। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਮੈਰਿਜ ਬਿਊਰੋ ਵਾਲੇ ਤੇ ਵਿਚੋਲੇ ਇਹਨਾਂ ਨੂੰ ਸੰਪਰਕ ਨਾ ਕਰਨ।
ਨਾਮ ਸਿੰਘ, ਲੜਕਾ ਅਮਰੀਕਾ ਸਿਟੀਜ਼ਨ, ਜਨਮ ਤਰੀਕ 1996, ਕਾਸਟ ਖੱਤਰੀ ਸਿੱਖ, ਪੜ੍ਹਾਈ ਗ੍ਰੈਜੂਏਸ਼ਨ, ਅਮਰੀਕਾ। ਪਰਿਵਾਰ ਮੈਂਬਰ ਅਮਰੀਕਾ ਸਿਟੀਜ਼ਨ, ਦੋ ਭੈਣਾਂ ਮੈਰਿਡ, ਆਸਟ੍ਰੇਲੀਆ ਸਿਟੀਜ਼ਨ, ਕੰਮ ਆਪਣਾ ਬਿਜ਼ਨਸ, ਇਟਾਲੀਅਨ ਰੈਸਟੋਰੈਂਟ ਜਰਮਨ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ +1 443 652 7747। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਮੈਰਿਜ ਬਿਊਰੋ ਵਾਲੇ ਤੇ ਵਿਚੋਲੇ ਇਹਨਾਂ ਨੂੰ ਸੰਪਰਕ ਨਾ ਕਰਨ।
ਨਾਮ ਕੌਰ, ਜਨਮ ਤਰੀਕ 2000, ਹਾਈਟ 5 ਫੁੱਟ 5 ਇੰਚ, ਕਾਸਟ ਚੌਹਾਨ ਸਿੱਖ, ਏਰੀਆ ਬਠਿੰਡਾ। ਲੜਕੀ ਅਮਰੀਕਾ ਵਰਕ ਪਰਮਿਟ ਤੇ, ਪੜ੍ਹਾਈ BTech in computer science, Jalandhar, India. ਕੰਮ IT company, ਹੁਣ MSc in computer science, NG, USA। ਮੰਗ ਵਧੀਆ ਪਰਿਵਾਰ ਤੋਂ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 9914508828। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਤੁਸੀਂ ਲੈ ਸਕਦੇ ਹੋ। ਲੜਕਾ USA born, ਉਮਰ 35 ਸਾਲ, ਹਾਈਟ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਕੰਮ ਆਪਣਾ ਬਿਜ਼ਨਸ, ਵਧੀਆ ਜੌਬ। ਪਰਿਵਾਰ ਮੈਂਬਰ ਮਾਤਾ ਪਿਤਾ, ਇੱਕ ਭੈਣ USA, ਆਪਣਾ ਘਰ। ਮੰਗ ਵਧੀਆ ਖਾਨਦਾਨੀ ਪਰਿਵਾਰ ਤੋਂ ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਦੀ ਲੋੜ ਹੈ। ਲੜਕੇ USA born ਜਾਂ USA ਲੰਬੇ ਸਮੇਂ ਤੋਂ ਰਹਿੰਦੇ ਹੋਣ, ਉਹਨਾਂ ਨੂੰ ਪਹਿਲ। ਇਹਨਾਂ ਦਾ ਮੋਬਾਈਲ ਨੰਬਰ, WhatsApp number +1 559 930 5701। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਕੌਰ, ਲੜਕੀ ਕੈਨੇਡਾ, ਉਮਰ 32 ਸਾਲ, ਹਾਈਟ 5 ਫੁੱਟ 5 ਇੰਚ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਜ਼ਿਲ੍ਹਾ ਮੋਗਾ, ਪੜ੍ਹਾਈ BSc nursing. ਲੜਕੀ ਦਾ 1 ਸਾਲ ਦਾ ਕੈਨੇਡਾ ਟੂਰਿਸਟ ਵੀਜ਼ਾ ਲੱਗਾ ਹੋਇਆ। ਲੜਕੀ ਹੋਮ ਪੰਜਾਬ। ਪਰਿਵਾਰ ਮੈਂਬਰ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰਮੈਂਟ, ਇੱਕ ਭਰਾ ਕੈਨੇਡਾ PR, married, ਮਾਤਾ ਪਿਤਾ ਦਾ ਕੈਨੇਡਾ ਦਾ ਸੁਪਰ ਵੀਜ਼ਾ ਲੱਗਾ ਹੋਇਆ। ਮੰਗ ਵਧੀਆ ਪਰਿਵਾਰ ਤੋਂ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ, ਲੜਕਾ ਕੈਨੇਡਾ PR ਹੋਵੇ। ਇਹਨਾਂ ਦਾ ਮੋਬਾਈਲ ਨੰਬਰ 9814255119। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ।
ਨਾਮ ਕੌਰ, ਜਨਮ ਤਰੀਕ 1993, ਹਾਈਟ 5 ਫੁੱਟ 3 ਇੰਚ, ਪੜ੍ਹਾਈ ਗ੍ਰੈਜੂਏਸ਼ਨ, ਕਾਸਟ ਰਵਿਦਾਸੀਏ, ਏਰੀਆ ਫਤਿਹਗੜ੍ਹ ਸਾਹਿਬ। ਲੜਕੀ ਦਾ ਤਲਾਕ ਹੋਇਆ। ਪਰਿਵਾਰ ਮੈਂਬਰ ਇੱਕ ਭਰਾ ਕੈਨੇਡਾ। ਮੰਗ ਵਧੀਆ ਪਰਿਵਾਰ ਤੋਂ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ। ਲੜਕਾ NRI ਹੋਵੇ, ਕਾਸਟ ਰਵਿਦਾਸੀਏ ਹੀ ਸੰਪਰਕ ਕਰਨ। ਇਹਨਾਂ ਦਾ ਮੋਬਾਈਲ ਨੰਬਰ 8194825642। ਸਿੰਘ, ਜਨਮ ਤਰੀਕ 1994, ਹਾਈਟ 6 ਫੁੱਟ, ਕਾਸਟ ਜੱਟ ਸਿੱਖ, ਗੋਤ ਗਿੱਲ, ਏਰੀਆ ਹਰਿਆਣਾ, ਜ਼ਮੀਨ 11 ਕਿੱਲੇ, ਪੜ੍ਹਾਈ ਮਾਸਟਰ ਆਫ ਕਾਮਰਸ। ਪਰਿਵਾਰ ਮੈਂਬਰ ਇੱਕ ਭੈਣ ਕੈਨੇਡਾ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਦੀ ਲੋੜ ਹੈ। ਲੜਕੀ ਆਸਟ੍ਰੇਲੀਆ PR ਜਾਂ ਵਰਕ ਪਰਮਿਟ ਜਾਂ ਕੈਨੇਡਾ PR ਹੋਵੇ। ਕੰਬੋਜ ਤੇ ਜੱਟ ਸਿੱਖ ਕਾਸਟ ਵਾਲੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਇਹਨਾਂ ਦਾ ਮੋਬਾਈਲ ਨੰਬਰ 9467745750। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਸਿੰਘ, ਜਨਮ ਤਰੀਕ 2/9/1999, ਹਾਈਟ 5 ਫੁੱਟ 10 ਇੰਚ, ਪੜ੍ਹਾਈ BSc, caste ਜੱਟ ਸਿੱਖ, ਗੋਤ ਬੁੱਟਰ, ਕੰਮ ਪੰਜਾਬ ਪੁਲਿਸ, ਜ਼ਮੀਨ ਤੇ ਪ੍ਰਾਪਰਟੀ 5 ਕਿੱਲੇ, 14 ਦੁਕਾਨਾਂ ਕਿਰਾਏ ਤੇ, ਆਮਦਨ 40,000 ਪ੍ਰਤੀ ਮਹੀਨਾ, ਏਰੀਆ ਬਠਿੰਡਾ। ਪਰਿਵਾਰ ਮੈਂਬਰ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰਮੈਂਟ, ਪ੍ਰਾਪਰਟੀ ਦਾ ਕੰਮ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਸਰਕਾਰੀ ਨੌਕਰੀ ਕਰਦੀ ਹੋਵੇ, ਲੜਕੀ ਦੀ ਉਮਰ 22 ਤੋਂ 27 ਦੇ ਵਿੱਚ ਹੋਵੇ, ਜੱਟ ਸਿੱਖ ਕਾਸਟ ਹੀ ਇਹਨਾਂ ਨੂੰ ਸੰਪਰਕ ਕਰਨ। ਇਹਨਾਂ ਦਾ ਮੋਬਾਈਲ ਨੰਬਰ 9463336239। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 18/11/2004, ਪੜ੍ਹਾਈ BA, ਜ਼ਮੀਨ 3 ਕਿੱਲੇ, ਕਾਸਟ ਜੱਟ ਸਿੱਖ, ਏਰੀਆ ਬਠਿੰਡਾ, ਕੰਮ ਹਸਪਤਾਲ ਜੌਬ। ਮੰਗ ਵਧੀਆ ਲੜਕੀ ਦੀ ਲੋੜ ਹੈ। ਲੜਕੀ 10ਵੀਂ ਜਾਂ 12ਵੀਂ ਪਾਸ ਹੋਵੇ, ਥੋੜੇ ਟਾਈਮ ਤੇ ਤਲਾਕ ਹੋਇਆ, ਉਹ ਵੀ ਪਰਿਵਾਰ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਇਹਨਾਂ ਦਾ ਮੋਬਾਈਲ ਨੰਬਰ 79736 17680। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਸਿੰਘ, ਜਨਮ ਤਰੀਕ 31/12/1987, ਹਾਈਟ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਗੋਤ ਮਾਨ, ਜ਼ਿਲ੍ਹਾ ਬਠਿੰਡਾ, ਜ਼ਮੀਨ 6 ਕਿੱਲੇ, ਕੰਮ ਖੇਤੀਬਾੜੀ। ਲੜਕੇ ਦਾ ਤਲਾਕ ਹੋਇਆ, 13 ਸਾਲ ਦਾ ਬੇਟਾ। ਮੰਗ ਗਰੀਬ ਘਰ ਤੋਂ ਤਲਾਕਸ਼ੁਦਾ ਲੜਕੀ ਦੀ ਲੋੜ ਹੈ। ਜਿਸ ਕੋਲ ਬੇਟੀ ਹੋਵੇ ਉਹਨਾਂ ਨੂੰ ਪਹਿਲ, ਇਹਨਾਂ ਦੀ ਕੋਈ ਮੰਗ ਨਹੀਂ। ਇਹਨਾਂ ਦਾ ਮੋਬਾਈਲ ਨੰਬਰ 73475 92537। ਤੁਸੀਂ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ।